ਕੇਂਦਰ ਸਰਕਾਰ ਨੇ ਪੰਜਾਬ ਵਿੱਚ ਨਸ਼ਾ ਖਤਮ ਕਰਨ ਲਈ ਨਾਰਕੋਟਿਕ ਸੈੱਲ ਖੋਲ੍ਹਿਆ ਹੈ। ਭਾਜਪਾ ਪਿੰਡ-ਪਿੰਡ ਜਾ ਕੇ ਨਸ਼ਾ ਵਿਰੋਧੀ ਗਤੀਵਿਧੀਆਂ ਕਰੇਗੀ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰੇਗੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭਾਜਪਾ ਹਲਕਾ ਘਨੌਰ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਨੇ ਕੀਤਾ।
ਅੱਜ ਅਸੀਂ ਹਲਕਾ ਘਨੌਰ ਤੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ। ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ, ਨਸ਼ਿਆਂ ਨੂੰ ਭਜਾਵਾਂਗੇ, ਨੌਜਵਾਨਾਂ ਨੂੰ ਬਚਾਵਾਂਗੇ, ਜਿਸ ਦੇ ਵਿੱਚ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਸੁਨੀਲ ਜਾਖੜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਉਹਨਾਂ ਦੇ ਨਾਲ ਬੀਬਾ ਜੈਇੰਦਰ ਕੌਰ ਜੀ ਤੇ ਸਾਡੇ ਬਹੁਤ ਹੀ ਸੀਨੀਅਰ ਨੇਤਾ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸਰਦਾਰ ਪਰਮਿੰਦਰ ਸਿੰਘ ਬਰਾੜ ਜੀ। ਤੇ ਅੱਜ ਤੁਸੀਂ ਦੇਖਿਆ ਕਿ ਹਲਕੇ ਦੇ ਨੌਜਵਾਨਾਂ 'ਚ ਕਿੰਨਾ ਉਤਸ਼ਾਹ ਹੈ ਤੇ ਨੌਜਵਾਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਇੱਕ ਅਭਿਆਨ ਚਲਾਵਾਂਗੇ ਨਸ਼ਿਆਂ ਦੇ ਖਿਲਾਫ। ਜੋ ਭਗਵੰਤ ਮਾਨ ਸਰਕਾਰ ਨੇ ਇੱਕ ਬੜੇ ਲਾਰੇ ਲਾਏ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਨਸ਼ਾ ਭਜਾਵਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਬੜੇ ਉਹਨਾਂ ਨੇ ਝੂਠੇ ਵਾਅਦੇ ਕਰਕੇ ਸਰਕਾਰ ਸੱਤਾ 'ਚ ਆਈ ਸੀ, ਪਰ ਉੱਦਾਂ ਦਾ ਕੁਝ ਵੀ ਨਹੀਂ ਹੋਇਆ। ਇਸ ਕਰਕੇ ਅਸੀਂ ਹੁਣ ਆਪਣੀ ਟੀਮ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਪਿੰਡ ਜਾਵਾਂਗੇ ਤੇ ਹਲਕਾ ਘਨੌਰ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਰ, ਜਿੱਦਾਂ ਕਿ ਨਸ਼ਾ ਛਡਾਉਣ ਨੂੰ ਲੈ ਕੇ ਤੁਸੀਂ ਇੱਦਾਂ ਦੇ ਉਪਰਾਲੇ ਕਰ ਰਹੇ ਹੋ, ਕਈ ਨਸ਼ਾ ਛੱਡਣਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ।
ਉਹਨਾਂ ਦੀ ਉਹਨਾਂ ਦੀ ਵੀ ਅਸੀਂ ਹੈਲਪ ਕਰਾਂਗੇ। ਕਿਸੇ ਨੂੰ ਮੈਡੀਸਨ ਚਾਹੀਦੀ ਹੈ ਜਾਂ ਕਿਸੇ ਨੂੰ ਕਿਸੇ ਆਪਾਂ ਕਹਿ ਸਕਦੇ ਹਾਂ ਕਿ ਟਰੀਟਮੈਂਟ ਦੀ ਕੋਈ ਜ਼ਰੂਰਤ ਹੈ, ਸਾਡੀ ਟੀਮ ਉਹਨਾਂ ਦੇ ਨਾਲ ਹੈ।
ਦੇਖੋ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਾਹਿਬ। ਪਹਿਲੇ ਵਾਲੀ ਸਰਕਾਰਾਂ ਨੇ ਉਸ ਵਾਅਦੇ ਤੇ ਪੂਰੇ ਨਹੀਂ ਉਤਰੇ, ਜਿਹਦੇ ਕਰਕੇ ਲੋਕਾਂ ਨੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਹੋਰਾਂ ਨੂੰ ਮੌਕਾ ਦਿੱਤਾ। ਹੁਣ ਭਗਵੰਤ ਮਾਨ ਜੀ ਜੇ ਆਹ ਕਹਿਣ ਵੀ ਆਓ ਅਰਦਾਸ ਕਰੀਏ, ਤਾਂ ਮੈਂ ਸਮਝਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ।
ਵਾਹਿਗੁਰੂ ਦੀ ਓਟ ਨਾਲ ਤਾਂ ਹਰੇਕ ਬੰਦਾ ਆਪਣਾ ਜੀਵਨ, ਆਪਣਾ ਦਿਨ ਉੱਥੋਂ ਸ਼ੁਰੂ ਕਰਦਾ ਹੈ। ਅਸੀਂ ਸਾਰੇ ਗੁਰੂ ਮਹਾਰਾਜ ਦੀ ਓਟ ਨਾਲ ਚੱਲਦੇ ਹਾਂ, ਪਰ ਸਰਕਾਰ ਦਾ ਕੰਮ ਜਿਹੜਾ ਹੈ ਸਖਤੀ ਨਾਲ ਇਸ ਮੁੱਦੇ ਨੂੰ ਜੜੋਂ ਕੱਢਣ ਦਾ ਜਿਹੜਾ ਵਾਅਦਾ ਕੀਤਾ ਸੀਗਾ, ਉਸ ਤੋਂ ਭੱਜ ਰਹੇ ਹੈ। ਤੇ ਅੱਜ ਹਾਲ ਹੈ ਵੀ ਪਿੰਡਾਂ ਪਿੰਡਾਂ ਦੇ ਅੰਦਰ ਜਿਸ ਕਿਸਮ ਦਾ ਨਸ਼ਾ ਵੱਧ ਰਿਹਾ ਉਹ ਬੇਕਾਬੂ ਹੈ। ਤੇ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ, ਫਿਰੌਤੀਆਂ ਦਾ ਕੰਮ, ਗੈਂਗਸ, ਆ ਸਾਰੇ ਦੇ ਸਾਰੇ ਜਿਹੜੇ ਵਪਾਰ, ਦਾਰੂ ਦਾ, ਨਕਲੀ ਦਾਰੂ ਦਾ ਕੰਮ ਜਿਹੜਾ ਸਾਰਾ ਕੰਮ ਜੇਲ੍ਹਾਂ 'ਚੋਂ ਚੱਲ ਰਿਹਾ ਹੈ। ਜਿੰਨੇ ਵੀ ਗੈਂਗਸਟਰਸ ਹੈ, ਜਿੰਨੇ ਡਰੱਗ ਡੀਲਰ ਹੈ, ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਆਪਰੇਟ ਕਰਦੇ ਹੈ, ਉਹ ਜੇਲ੍ਹਾਂ ਪੰਜਾਬ ਦੀਆਂ ਬਣੀਆਂ ਖੜੀਆਂ। ਉੱਥੋਂ ਵੀਡੀਓ ਕਾਨਫਰੰਸਿਸ ਹੋ ਰਹੀਆਂ, ਉੱਥੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ। ਹਾਈ ਕੋਰਟ ਨੇ ਮੇਰੇ ਖਿਆਲ ਤਿੰਨ ਦਫਾ ਨੋਟਿਸ ਦਿੱਤੇ ਪੰਜਾਬ ਸਰਕਾਰ ਨੂੰ। ਆਹ ਹਾਲ ਹੈ ਪੰਜਾਬ ਸਰਕਾਰ ਦਾ। ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ ਹੈ। ਰੋਲ ਮੈਂ ਇਸ ਕਰਕੇ ਕਹਿ ਰਿਹਾ ਵੀ ਉਹਨਾਂ ਨੇ ਬੜੇ ਕਿਰਦਾਰ ਨਿਭਾਏ ਸਟੇਜ ਤੇ, ਪਰ ਜਦੋਂ ਲੋਕਾਂ ਦੇ ਸਟੇਜ ਤੇ ਆਏ ਹੈ, ਚੁਣੇ ਸਟੇਜ ਤੇ ਆਏ ਹੈ, ਇੱਥੇ ਪੂਰੀ ਤਰ੍ਹਾਂ ਫੇਲ ਹੋਏ ਹੈ।
ਕੇਂਦਰ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਕੋਈ ਪੰਜਾਬ ਦੇ ਵਿੱਚ ਜਦੋਂ ਆਪਣੇ ਵੱਲੋਂ ਕੀ ਨਸ਼ਿਆਂ ਨੂੰ ਲੈ ਕੇ, ਨਸ਼ਾ ਛਡਾਉਣ ਨੂੰ ਲੈ ਕੇ?
ਦੇਖੋ, ਸਰਕਾਰ ਆਪਣੇ ਤਰਫੋਂ ਹਰੇਕ ਕਿਸਮ ਦਾ ਸਹਿਯੋਗ, ਇੱਥੇ ਜਿਹੜੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਦਫ਼ਤਰ ਖੋਲ੍ਹਿਆ ਗਿਆ, ਇਸੇ ਕਰਕੇ ਖੋਲ੍ਹਿਆ ਗਿਆ। ਬੀਐਸਐਫ ਨੇ ਵੀ ਜਿਹੜਾ ਲਿਸਟ ਦਿੱਤੀ ਹੈ ਸਾਹਿਬ, ਇਹਨਾਂ ਨੂੰ ਤੋਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕ੍ਰਿਮੀਨਲਸ ਹੈਗੇ। ਸੋ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ, ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ? ਫਿਰ ਉੱਥੇ ਕੇਂਦਰ ਸਰਕਾਰ ਕੀ ਕਰੂਗੀ ਸਾਹਿਬ? Law and order state subject ਹੈ।
ਪੰਜ ਸਾਲ ਤੁਹਾਡੀ ਸਰਕਾਰ ਰਹੀ ਹੈ, congress ਸਰਕਾਰ 'ਚ ਰਹੇ ਹੋ, ਕੈਪਟਨ ਸਾਹਿਬ ਨੇ ਵੀ ਨਸ਼ਾ ਤੋੜਨ ਦੀ ਲੱਤ ਤੋੜਨ ਦੀ ਜਿਹੜੀ ਗੱਲ ਕੀਤੀ ਸੀ, ਉਦੋਂ ਕਿਉਂ ਨਹੀਂ ਖਤਮ ਹੋਇਆ?
ਦੇਖੋ, ਮੈਂ ਆਹੀ ਕਹਿਣਾ ਚਾਹਨਾ ਵੀ ਲੋਕਾਂ ਨੇ ਜੇ ਰਿਜੈਕਟ ਕੀਤਾ, ਚਾਹੇ congress ਸੀ ਜਿਸ 'ਚ ਮੈਂ ਪੰਜਾਹ ਸਾਲ ਰਿਹਾ, ਚਾਹੇ ਅਕਾਲੀ ਸੀਗੇ, ਇਸੇ ਕਰਕੇ ਰਿਜੈਕਟ ਕੀਤਾ ਸਭ। ਇਹ ਸਾਰੀਆਂ ਗੱਲਾਂ ਦਾ ਨਤੀਜਾ ਹੈ ਵੀ ਇਹਨਾਂ ਨੂੰ ਲੈ ਕੇ ਆਏ ਸੀ, ਫਿਰ ਇਹਨਾਂ ਨਾਲ ਤਾਂ ਉਹ ਹੀ ਚੰਗੇ ਸੀਗੇ। ਉੱਥੇ ਮੰਤਰੀ ਇਹਨਾਂ ਕੰਮਾਂ 'ਚ ਨਹੀਂ ਫੜੇ ਗਏ ਜਿਨ੍ਹਾਂ ਦੇ ਮੰਤਰੀ ਰੋਜ਼ ਪਕੜੇ ਜਾਂਦੇ। ਸੋ ਇਸ ਕਰਕੇ ਜਿਵੇਂ ਕਹਾਵਤ ਹੈ ਨਾ, ਕਹਿੰਦਾ ਆਗੇ ਸੇ ਪੀਛਾ ਭਲਾ ਨਾਮ ਭਲਾ ਲਟੂਰੀ, ਲੋਕ ਉਹਨਾਂ ਨੂੰ ਚੰਗੇ ਕਹਿਣ ਲੱਗੇ, ਜਿਹੜੇ ਪੈਚ ਵਰਕ ਵਾਲੇ ਉਹਨਾਂ ਨੂੰ ਕਹਿੰਦੇ ਇਹਨਾਂ ਤੋਂ ਪੈਚ ਵਰਕ ਹੀ ਠੀਕ ਸੀਗਾ।
ਪੰਜਾਬ 'ਚ ਗੈਂਗਵਾਰ
ਜਾਖੜ ਸਾਹਿਬ, ਅੱਜ ਵਿਕਾਸ ਸ਼ਰਮਾ ਜੀ ਦੇ ਪ੍ਰੋਗਰਾਮ ਤੇ ਆਏ ਹੋ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਵਿਕਾਸ ਸ਼ਰਮਾ ਜੀ ਨੇ ਬਹੁਤ ਹੀ ਬੜੀਆ ਇੱਕ ਆ ਜਿਹੜਾ ਸੰਕਲਪ ਲਿਆ ਨਸ਼ਾ ਮੁਕਤੀ ਦਾ, ਆਪਣੇ ਤੌਰ ਤੇ ਖੜਾ ਹੋਣਾ ਪਊਗਾ ਸਭ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਤਾਂ ਇਹਦਾ ਮਤਲਬ ਆ ਨਹੀਂ ਵੀ ਲੋਕ ਘਰਾਂ 'ਚ ਬਹਿ ਜਾਣਗੇ। ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਪਿੰਡੋਂ ਪਿੰਡੀ ਸਾਡੀਆਂ ਮਾਤਾਵਾਂ ਭੈਣਾਂ ਰਾਤ ਨੂੰ ਠੀਕਰੀ ਪਹਿਰਾ ਦਿੰਦੀਆਂ, ਚੰਗੀ ਲੱਗਦੀਆਂ ਸਾਡੀਆਂ ਸਾਡੀ ਮਾਤਾਵਾਂ ਭੈਣ ਸਾਹਿਬ।
ਬਿਕਰਮ ਮਜੀਠੀਆ ਵੱਲੋਂ ਜਿਹੜਾ ਕਿ
ਆਹ ਜੋ ਕੁਝ ਹੋ ਰਿਹਾ ਹੈ ਇਹ ਸਰਕਾਰ ਦੀ ਨਲਾਇਕੀ ਦੇ ਵਜ੍ਹਾ ਨਾਲ ਹੋ ਰਿਹਾ ਵੀ ਸਿਵਲ ਸੁਸਾਇਟੀ ਨੂੰ ਅੱਗੇ ਆਉਣਾ ਪਿਆ। ਬਹੁਤ ਹੀ ਅੱਛਾ ਹੁੰਗਾਰਾ ਵਿਕਾਸ ਸ਼ਰਮਾ ਜੀ ਨੇ ਜਿਹੜਾ ਕੰਮ ਕੀਤਾ, ਇਹਨਾਂ ਨੂੰ ਮੈਂ ਵਧਾਈ ਵੀ ਦੇਣਾ। ਤੇ ਨਾਲ ਇਕੱਲਾ ਨਸ਼ਾ ਮੁਕਤ ਨਹੀਂ, ਇਹਨਾਂ ਨੇ ਨਾਲ ਜਿਹੜਾ ਬੇਟੀ ਪੜਾਓ ਬੇਟੀ ਬਚਾਓ ਵਾਲਾ ਜਿਹੜਾ ਅਭਿਆਨ ਚਲਾਇਆ, ਉਹਦਾ ਵੀ ਇਲਾਕੇ ਦੇ ਅੰਦਰ ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਸਮਝਦਾ ਇਸ ਕਿਸਮ ਦੇ ਨੌਜਵਾਨਾਂ ਨੂੰ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ।